ਆ ਬੈਠੇ ਨੇ ਫੁੱਫੜ ਜੀ ਤਾਂ।
ਕਿਵੇਂ ਕੁੜੀਏ?
ਨਮਸਤੇ ਫੁੱਫੜ ਜੀ।
ਨਮਸਤੇ।
ਹੋਰ ਠੀਕ ਹੋ?
ਹਾਂ ਹਾਂ, ਠੀਕ ਆ।
ਤੇ ਭੂਆ ਜੀ ਕਿੱਧਰ ਗਏ?
ਬਾਜ਼ਾਰ 'ਚ ਗਏ ਹੋਏ ਨੇ। ਹੋਰ ਕਿਵੇਂ ਆਏ?
ਅੱਛਾ। ਬਸ ਫੁੱਫੜ ਜੀ, ਕਿਵੇਂ ਆਉਣਾ ਹੁੰਦਾ, ਜਿਹੜੇ ਔਖੇ ਹੁੰਦੇ ਆ ਉਹ ਤਾਂ ਟਾਈਮ ਹੀ ਕੱਢਣ ਆਉਂਦੇ ਆ ਰਿਸ਼ਤੇਦਾਰੀਆਂ 'ਚ।
ਫੋਨ ਕਰ ਫੋਨ ਕੀਤਾ ਸੀ ਭੂਆ ਨੂੰ?
ਨਾ, ਫੋਨ ਤਾਂ ਮੈਂ ਕਰਿਆ ਨਹੀਂ ਫੁੱਫੜ ਜੀ, ਮੈਂ ਤਾਂ ਬਿਨਾਂ ਦੱਸੇ ਆਉਣਾ ਪੈ ਗਿਆ ਮੈਨੂੰ ਤਾਂ।
ਘਰੇ ਠੀਕ ਆ ਸਾਰੇ?
ਠੀਕ ਨੇ ਜੀ, ਬਸ ਤੁਹਾਨੂੰ ਪਤਾ ਹੀ ਹੈ ਪਾਪਾ ਦਾ ਹਾਲ ਤਾਂ।
ਉਹ ਚਲੋ,
ਤਾਂਹੀਓ ਤਾਂ ਆਉਣਾ ਪੈ ਗਿਆ ਫੁੱਫੜ ਜੀ।
ਉਹ ਤਾਂ ਚਲੋ ਮਜਬੂਰੀ ਹੈ ਤੁਹਾਡੀ।
ਹਾਂਜੀ ਹਾਂਜੀ।
ਤੇ ਰਹਿਣ ਵਾਸਤੇ ਆਈ ਹੋਏਗੀ?
ਹਾਂਜੀ ਹਾਂਜੀ, ਰਹਿਣਾ ਹੀ ਹੈ ਫੁੱਫੜ ਜੀ, ਤਾਂ ਹੀ ਆਈ ਹਾਂ।
ਚਲੋ ਵਧੀਆ ਗੱਲ ਆ, ਖੁਸ਼ੀ ਦੀ ਗੱਲ ਆ, ਚਲੋ ਰਹਿਣ ਤਾਂ ਹੀ ਫਿਰ।
ਤੇ ਫੁੱਫੜ ਜੀ, ਭੂਆ ਜੀ ਕਦੋਂ ਕੁ ਆ ਜਾਣਗੇ?
ਬਸ ਆਉਣ ਵਾਲੀ ਨੇ।
ਠੀਕ ਹੈ ਜੀ। ਚਲੋ ਫਿਰ ਮੈਂ ਆਪ ਹੀ ਪਾਣੀ ਪੂਣੀ ਪੀ ਲੈਂਦੀ ਹਾਂ, ਬਾਹਲੀ ਗਰਮੀ ਹੈ ਨਾ, ਪਿਆਸ ਬਾਹਲੀ ਲੱਗੀ ਪਈ ਹੈ।
ਚਲੋ ਹਾਂ, ਰਸੋਈ ਚੋਂ ਲਿਆਓ ਜਾ ਕੇ ਪੀ ਲਓ।
ਠੀਕ ਹੈ। ਹਾਏ ਹਾਏ, ਬਾਹਲੀ ਗਰਮੀ ਹੈ। ਚਲ ਇੰਨੇ ਭੂਆ ਜੀ ਆ ਜਾਣਗੇ।
ਜਸ਼ਨ ਭਾਈ, ਪਾਊਡਰ ਲਿਆ ਕੇ ਦੀ, ਡੱਬਾ ਚੱਕ ਕੇ ਇੱਥੇ ਪਿਆ ਹੈਗਾ।
ਹਾਂਜੀ, ਲਿਆਉਣੀ ਆ ਫੁੱਫੜ ਜੀ। ਆ ਲਓ ਜੀ।
ਬਹਿ ਜਾ ਇੱਥੇ, ਬਹਿ ਜਾ, ਬਹਿ ਜਾ।
ਮੇਰਾ ਤਾਂ ਕੰਮ ਬਾਹਲਾ ਪਿਆ।
ਉਹ ਬਹਿ ਜਾ ਕਰ ਇੱਥੇ, ਮੇਰੇ ਕੋਲ ਤਾਂ ਬਹਿ ਜਾ।
ਮੇਰੇ ਕੰਮ ਬਾਹਲਾ ਪਿਆ ਫੁੱਫੜ ਜੀ, ਆ ਲਓ ਪਾਊਡਰ।
ਉਹ ਪਾਊਡਰ ਵੀ ਲਾ ਦੀ, ਨਹੀਂ ਪਾਊਡਰ ਲਾ ਦੇ ਨਾ।
ਆਪਣੇ ਆਪ ਲਾ ਲਓ ਫੁੱਫੜ ਜੀ।
ਉਹ ਲਾ ਦੇ, ਉਹ ਪਿੱਛੇ ਲੱਗਦਾ ਹੀ ਤੂੰ ਤੇ ਹੱਥ ਜਾ ਫੇਰ ਦੀ।
ਆ ਚੱਕ ਲਓ ਫੁੱਫੜ ਜੀ।
ਬਾਈ ਇੱਥੇ ਪਹਿਲਾਂ ਇੱਥੇ ਲਾ ਦਿੰਦੇ।
ਆ ਇੱਥੇ ਨਹੀਂ ਮੇਰੇ ਤੋਂ ਲੱਗਦਾ ਫੁੱਫੜ ਜੀ, ਆ ਲਓ ਆਪਦਾ ਪਾਊਡਰ।
ਉਹ ਮਾੜਾ ਤਾਂ ਲਾ ਦੇ।
ਨਹੀਂ ਫੁੱਫੜ ਜੀ, ਭੂਆ ਤੋਂ ਲਵਾਇਓ, ਮੈਂ ਥੋੜੀ ਲਾਉਂਗੀ।
ਚਲ ਭਾਈ ਮਰਜ਼ੀ ਆ।
ਜਸ਼ਨ ਆਈ ਫਿਰਦੀ ਹੈ?
ਹਾਂਜੀ ਹਾਂਜੀ ਭੂਆ ਜੀ। ਹੋਰ ਦੱਸੋ, ਨਮਸਤੇ ਜੀ।
ਨਮਸਤੇ ਬੇਟਾ।
ਠੀਕ ਹੋ?
ਹਾਂ ਵਧੀਆ, ਆਪਣੇ ਦੱਸੋ ਘਰੇ ਠੀਕ ਠਾਕ ਹੈ ਸਾਰੇ?
ਹਾਂਜੀ ਹਾਂਜੀ ਵਧੀਆ।
ਡੈਡੀ ਕਿਵੇਂ ਨੇ?
ਆ ਜਾਓ ਭੂਆ ਜੀ। ਉਹ ਤਾਂ ਤੁਹਾਨੂੰ ਪਤਾ ਹੀ ਹੈ ਭੂਆ ਜੀ ਹੁਣ।
ਉਹ ਤਾਂ ਸਬਜ਼ੀ ਨੂੰ ਕੀ ਸੀਗਾ, ਕਦੋਂ ਪਾਈ ਸੀ?
ਮੈਨੂੰ ਵਾਹਵਾ ਚਿਰ ਹੋ ਗਿਆ, ਤੁਹਾਨੂੰ ਉਡੀਕੀ ਜਾਂਦੀ ਸੀ, ਮੇਰਾ ਤਾਂ ਨਾ ਜੀ ਨਹੀਂ ਲੱਗਦਾ ਸੀ।
ਅੱਛਾ।
ਕੱਲੀ ਦਾ। ਤੇ ਮੈਂ ਕਿਹਾ ਚੱਲ ਫਿਰ ਮੈਂ ਭੂਆ ਆਉਂਦੀ ਨੂੰ ਕੰਮ ਨਿਬੇੜ ਲੈਣੀ ਆ। ਪਹਿਲਾਂ ਤੁਹਾਨੂੰ ਚਾਹ ਬਣਾ ਕੇ ਲਿਆ ਦਾਂ।
ਚਾਹ ਤਾਂ ਬੇਟਾ ਮੇਰੀ ਸਹੇਲੀ ਟੱਕਰ ਗਈ ਸੀਗੀ, ਮੈਂ ਉਹਨਾਂ ਦੇ ਕੋਲ ਪੀ ਆਈ।
ਅੱਛਾ, ਤੇ ਫਿਰ ਮੈਨੂੰ ਆਏਂ ਹੋ ਗਿਆ, ਮੈਂ ਕਿਹਾ ਚੱਲ ਹੁਣ ਮੈਂ ਕਿਹੜਾ ਪਹਿਲੀ ਵਾਰ ਆਈ ਆ, ਮੈਂ ਕਿਹਾ ਚੱਲ ਭੂਆ ਆਉਂਦੀ ਨੂੰ ਮੈਂ ਕੰਮ ਨਿਬੇੜ ਲੈਣੀ ਆ।
ਤੇ ਹੋਰ ਪਾਪਾ ਠੀਕ ਰਹਿੰਦੇ ਨੇ ਹੁਣ ਪੁੱਤ?
ਪਾਪਾ ਤਾਂ ਹੁਣ ਭੂਆ ਜੀ ਤੁਹਾਨੂੰ ਪਤਾ ਹੀ ਹੈ, ਕਦੇ ਭਲਾ ਨਸ਼ੇ ਵਾਲਾ ਬੰਦਾ ਸੁਧਰਦਾ ਹੁੰਦਾ ਹੈ? ਮੈਨੂੰ ਤਾਂ ਲੱਗਦਾ ਨਹੀਂ ਭੂਆ ਜੀ, ਮੈਨੂੰ ਤਾਂ ਐਂ ਲੱਗਦਾ ਹੈ ਵੀ ਜ਼ਿੰਦਗੀ ਮੁੱਕ ਜੂਗੀ, ਪਰ ਫਰਕ ਨਹੀਂ ਪੈਣਾ। ਜੇ ਪਾਪਾ ਸੁਧਰਦੇ ਤਾਂ ਮੈਂ ਅੱਜ ਉਰੇ ਕਾਹਨੂੰ ਹੁੰਦੀ।
ਕੀ ਕਰਾਂ ਪੁੱਤ, ਮੇਰੀ ਵੀ ਮਜਬੂਰੀ ਹੈ, ਸਾਡਾ ਦੁੱਖ ਮੈਥੋਂ ਦੇਖਿਆ ਨਹੀਂ ਜਾਂਦਾਗਾ ਤੇ ਉੱਥੇ ਮੈਂ ਨਹੀਂ ਰਹਿ ਸਕਦੀ, ਕੀ ਕੀਤਾ ਜਾਵੇ ਪੁੱਤ?
ਦੁੱਖ ਤਾਂ ਇਸ ਗੱਲ ਦਾ ਭੂਆ ਵੀ ਮਾਂ ਰੱਬ ਨੇ ਚੱਕ ਲਈ ਤੇ ਹੁਣ ਉਹਨੂੰ ਨਸ਼ੇ 'ਚ ਐ ਨਹੀਂ ਪਤਾ ਲੱਗਦਾ ਵੀ ਮੇਰੀ ਧੀ ਹੈ ਕਿ ਮੇਰੀ ਜਨਾਨੀ ਹੈ। ਹੁਣ ਜੇ ਲੋਕਾਂ ਨੂੰ ਐ ਦੱਸਾਂਗੇ, ਲੋਕ ਗੱਲਾਂ ਕਰਨਗੇ।
ਉਹ ਤਾਂ
ਤੇ ਫਿਰ ਹਾਰ ਕੇ ਭੂਆ ਮੈਂ ਕੀ ਕਰਾਂ, ਮੈਂ ਸੋਚਿਆ ਵੀ ਜਾਂ ਤਾਂ ਨਾਨਕੇ ਟਾਈਮ ਕੱਢਦੀਆਂ ਧੀਆਂ ਜਾਂ ਭੂਆ ਕੋਲੇ ਕੱਢਦੀਆਂ ਨੇ। ਫਿਰ ਮੈਂ ਤਾਂ ਚੁੱਪ ਕਰਕੇ ਵੀ ਬੇਇੱਜ਼ਤੀ ਕਰਾਉਣ ਨਾਲੋਂ ਤਾਂ ਚੰਗਾ, ਜਦੋਂ ਉਹਨੂੰ ਪਤਾ ਨਹੀਂ ਲੱਗਦਾ ਵੀ ਮੇਰੀ ਧੀ ਹੈ, ਫਿਰ ਭੂਆ ਮੈਂ ਉਰੇ ਆ ਗਈ। ਟਾਈਮ ਤਾਂ ਕੱਢਣਾ ਹੀ ਹੈ ਫਿਰ।
ਚੱਲ ਕੋਈ ਨੀ ਪੁੱਤ, ਇੱਥੇ ਕਿਹੜਾ ਤੈਨੂੰ ਬਗਾਨਾ ਥਾਂ ਹੈ, ਮੇਰੀ ਤੂੰ ਧੀਆਂ ਵਰਗੀ ਹੈ, ਭਤੀਜੀ ਨਹੀਂ ਹੈਗੀ, ਮੇਰੀ ਧੀ ਹੈ। ਗੱਲ ਕਰਨੀ ਹੈ, ਘਰ ਦੀਆਂ ਮਜਬੂਰੀਆਂ ਹੁੰਦੀਆਂ ਨੇ ਪੁੱਤ। ਤੇ ਸਾਰੀਆਂ ਗੱਲਾਂ ਮੈਂ ਹੁਣ ਤੇਰੇ ਫੁੱਫੜ ਜੀ ਸਾਹਮਣੇ ਵੀ ਨਹੀਂ ਕਰ ਸਕਦੀ। ਹੁਣ ਵਧੀਆ ਹੋ ਗਏ ਆ, ਹੁਣ ਆਪਾਂ ਮਾਵਾਂ ਧੀਆਂ ਦੁੱਖ ਸੁੱਖ ਕਰਾਂਗੀਆਂ।
ਇਹ ਤਾਂ ਭੂਆ ਜੀ ਹੈਗੀ ਆ। ਹੁਣ ਫੁੱਫੜ ਜੀ ਮੈਨੂੰ ਕਹਿੰਦੇ ਸੀ, ਕਹਿੰਦੇ ਕੁੜੇ ਰਹੇਂਗੀ ਕਿ ਜਾਏਂਗੀ? ਫਿਰ ਹੁਣ ਔਖਾ ਤਾਂ ਬਥੇਰਾ ਲੱਗਿਆ ਭੂਆ ਜੀ, ਐਂ ਕਹਿਣਾ ਪਿਆ ਵੀ ਫੁੱਫੜ ਜੀ ਮੈਂ ਤਾਂ ਰਹਿਣ ਵਾਸਤੇ ਆਈ ਹਾਂ। ਹੁਣ ਫੇਰ ਵੀ ਬਗਾਨੇ ਨੇ, ਭੂਆ ਤਾਂ ਭੂਆ ਹੈ। ਫੁੱਫੜ ਭਾਵੇਂ ਲੱਖ ਕਰਦਾ ਹੋਵੇ, ਪਰ ਫੇਰ ਵੀ ਕੀ ਪਤਾ ਹੁੰਦਾ ਅਗਲਾ ਕੀ ਸੋਚ ਲੇ। ਹੁਣ ਉਹਨੂੰ ਮਜਬੂਰੀ ਨਹੀਂ ਦੱਸ ਸਕਦੀ, ਉਹਨੂੰ ਐਂ ਕਿਵੇਂ ਦੱਸ।
ਫੇਰ ਉਹਦਾ ਵੀ ਜਸ਼ਨ ਕਹਿਣ ਦਾ ਕੀ ਹੱਕ ਸੀ, ਤੂੰ ਆਪਦੀ ਭੂਆ ਘਰੇ ਆਈ ਹੈ, ਮੇਰੀ ਧੀ ਹੈ, ਫੁੱਫੜ ਦੀ ਵੀ ਗਲਤੀ ਹੈ, ਕਦੋਂ ਮਰਜ਼ੀ ਆਵੇ, ਕਦੋਂ ਮਰਜ਼ੀ ਜਾਵੇ।
ਚੱਲ ਹੁਣ ਭੂਆ ਜੀ ਮੈਨੂੰ ਆਏਂ ਐ ਵੀ ਜੇ ਥੋੜਾ ਜਿਹਾ ਪਾਪਾ ਸੁਧਰ ਗਏ ਫਿਰ ਮੈਂ ਵਗ ਜੂੰਗੀ, ਨਹੀਂ ਫਿਰ ਹੁਣ ਮੈਨੂੰ ਜਾਂ ਸੋਡੀ ਆਸ ਆ ਜਾਂ ਨਾਨਕਿਆਂ ਦੀ ਆਸ ਹੁੰਦੀ ਐ, ਤੇ ਫਿਰ ਹੋਰ ਕੀ ਕਰਾਂ, ਫਿਰ ਉੱਥੇ ਤਾਂ ਮੈਂ ਕਿਵੇਂ ਰਹਾਂ ਇਹੋ ਜਿਹੇ ਹਾਲਾਤਾਂ 'ਚ। ਫਿਰ ਮੈਂ ਤਾਂ ਤੁਹਾਡੇ ਕੋਲ ਹੀ ਆ ਗਈ, ਮੈਨੂੰ ਜਿਵੇਂ ਠੀਕ ਲੱਗਿਆ।
ਉਹ ਆਏਂ ਆ ਪੁੱਤ, ਅਗਲਾ ਬਾਹਲਾ ਮਜਬੂਰੀਆਂ ਦੇ ਲੋਕ ਫਾਇਦੇ ਉਠਾ ਜਾਂਦੇ ਆ।
ਮੈਂ ਸਬਜ਼ੀ ਬਣਾ ਲੈਣੀ ਆ, ਨਾਲੇ ਆਟਾ ਊਟਾ ਗੁੰਨ ਲੈਣੀ ਆ।
ਠੀਕ ਹੈ ਬੇਟਾ, ਮੈਂ ਵੀ ਚੱਲਦੀ ਹਾਂ ਤੇਰੇ ਨਾਲ, ਆਪਾਂ ਦੋਨੇ ਨਾਲੇ ਗੱਲਾਂ ਕਰ ਲਾਂਗੀਆਂ ਮਾਵਾਂ ਧੀਆਂ।
ਆ ਜਾਓ।
ਨਾਲੇ ਆਪਾਂ ਕੰਮ ਕਰ ਲੈਂਦੇ ਆ।
ਆ ਜਾਓ, ਆ ਜਾਓ।
ਆਹ ਚੇਨ ਵਾਲੇ ਪਏ ਨੇ। ਇਹ ਮੈਂ ਐਂ ਕਰੋ, ਤੁਸੀਂ ਬਹਿ ਜਾਓ, ਹੈਂ, ਮੈਂ ਰਸੋਈ ਦਾ ਕੰਮ ਆਪੇ ਕਰ ਲੂੰਗੀ। ਰੋਜ਼ ਤੁਸੀਂ ਕਰਦੇ ਹੋ ਭੂਆ ਜੀ।
ਨਾ ਬੇਟੇ, ਐਂ ਤਾਂ ਚੰਗਾ ਨਹੀਂ ਲੱਗਦਾ ਗਾ। ਮੈਂ ਤੁਹਾਡੇ ਨਾਲ ਕਰਾ ਦੂੰ, ਰਲ ਮਿਲ ਕੇ ਕਰ ਲਿਆ ਕਰਾਂਗੇ। ਮਾਵਾਂ ਧੀਆਂ ਕੱਲੀਆਂ ਤੋਂ ਥੋੜਾ ਕੰਮ ਹੈ। ਇਹ ਤਾਂ ਨਹੀਂ ਕਿ ਮੈਂ ਤੁਹਾਨੂੰ ਸਾਰਾ ਦਿਨ ਕੰਮ ਤੇ ਲਾਈ ਰੱਖਾਂ ਤੇ ਆਪ ਮੈਂ ਮੌਜਾਂ ਨਾਲ ਬੈਠੀ ਰਹਾਂ।
ਕੋਈ ਨਾ ਭੂਆ ਜੀ, ਫਿਰ ਕੀ ਹੁੰਦਾ ਹੈ, ਮਾਵਾਂ ਧੀਆਂ ਦਾ ਕੀ ਹੁੰਦਾ ਹੈ?
ਨਾ ਨਾ ਪੁੱਤ, ਐਂ ਨਹੀਂ। ਆਹ ਦੋ ਕੁ ਭਾਂਡੇ ਮੈਂ ਇਹ ਕਰ ਦਿੰਦੀ ਹਾਂ।
ਹਾਂਜੀ, ਨਾਲੇ ਚਲੋ ਆਪਾਂ ਆਟਾ ਉਟਾ ਗੁੰਨ ਲੈਂਦੇ ਆ।
ਹਾਂ, ਤੇ ਸਾਬਣ।
ਸਾਬਣ ਇੱਧਰ ਆ ਪਈ ਹੈ।
ਤੇਰਾ ਭਰਾ ਨਾ ਲਵ ਤਾਂ ਤੇਰਾ ਬਾਹਲਾ ਹੀ ਪਿਆਰ ਕਰਦਾ, ਕਹਿੰਦਾ ਮੰਮੀ ਦੀਦੀ ਨੂੰ ਆਪਣੇ ਕੋਲ ਹੀ ਰੱਖੋ, ਆਪਾਂ ਇੱਥੇ ਪੜ੍ਹਾ ਲਿਖਾ ਦਾਂਗੇ, ਇੱਥੇ ਹੀ ਕਹਿੰਦਾ ਵਿਆਹ ਕਰ ਦੂੰ।
ਚਲੋ ਵਧੀਆ ਗੱਲ ਹੈ ਭੂਆ ਜੀ, ਹਨਾ, ਭਰਾਵਾਂ ਦਾ ਤਾਂ ਆਸਰਾ ਹੁੰਦਾ ਹੀ ਹੈ।
ਖੁਸ਼ ਬਾਗਲ ਚ ਲੱਗ ਜਾ ਪੁੱਤ, ਨਾਲੇ ਤਾਂ ਮੱਝਾਂ ਨੂੰ ਪੱਠੇ ਪਾਇਆ, ਨਾਲੇ ਪਾਣੀ ਧਾਣੀ ਪਿਆਇਆ।
ਹਾਂਜੀ। ਮੰਮੀ, ਮੈਂ ਕੰਮ ਕਰੀ ਜੰਨਾ, ਮਾਮੇ ਦੀ ਕੁੜੀ ਨੂੰ ਕਹਿ ਦੇ, ਰੋਟੀ ਵੀ ਖਾਂਦੀ ਆ ਹੁਣ, ਆਪਾਂ ਸਾਰਾ ਖਰਚਾ ਤਾਂ ਉਹਦਾ ਚੱਕਦੇ ਆ।
ਐਂ ਨਹੀਂ ਕਹਿੰਦੇ ਹੁੰਦੇ ਪੁੱਤ, ਤੇਰੀ ਭੈਣ ਹੈ, ਫੇਰ ਕੀ ਹੋ ਗਿਆ ਜੇ ਉਹ ਚਾਰ ਦਿਨ ਆਪਣੇ ਕੋਲੇ ਆ ਗਈ।
ਨਾਲੇ ਮੰਮੀ, ਇੱਕ ਗੱਲ ਕਹਾਂ, ਤੂੰ ਵੀ ਕੰਮ ਘੱਟ ਕਰਿਆ ਕਰ, ਹੁਣ ਆਈ ਤਾਂ ਹੈਗੀ ਆ, ਖਰਚਾ ਵੀ ਚੱਕਣਾ ਹੀ ਪੈਂਦਾ ਆਪਾਂ ਨੂੰ।
ਚੱਲ ਕੋਈ ਨਹੀਂ ਪੁੱਤ, ਮੈਂ ਆਪ ਕਰਿਆ ਆਉਣੀ ਆ। ਹੋਰ ਮੇਰੀ ਤਾਂ ਧੀ ਹੈ ਨਾ, ਮੇਰੇ ਤਾਂ ਢਿੱਡ ਮੱਚਦਾ ਹੈ, ਸੋਨੂੰ ਐ ਲੱਗਦਾ ਹੋਊਗਾ ਵੀ ਮਾਮੇ ਦੀ ਕੁੜੀ ਹੈ। ਮੈਂ ਤਾਂ ਆਪ ਹੀ ਕਰਿਆ ਆਉਣੀ ਆ, ਬੈਠਾ ਹੈ, ਪੜ੍ਹ ਲੈ ਤੂੰ। ਜਸ਼ਨ, ਕੀ ਕਰੀ ਜਾਂਦੀ ਹੈ ਪੁੱਤ?
ਭੂਆ ਜੀ, ਸੈਲਫ ਸਾਫ਼ ਕਰਦੀ ਸੀ।
ਮੈਂ ਨਾ ਬਾਗਲ 'ਚ ਜਾਂਦੀ ਆ, ਨਾਲ ਤਾਂ ਮੈਂ ਪੱਠੇ ਪਾ ਆਉਂਗੀ, ਨਾਲੇ ਪਾਣੀ ਧਾਣੀ ਪਿਆ ਆਉਂਗੀ ਮੱਝਾਂ ਨੂੰ, ਨਾਲੇ ਮੈਂ ਗੋਹਾ ਸਿੱਟ ਆਉਂਗੀ ਪੁੱਤ।
ਹਾਂਜੀ। ਭੂਆ ਜੀ, ਮੇਰਾ ਕੰਮ ਰਸੋਈ ਦਾ ਤਾਂ ਸਾਰਾ ਹੋ ਗਿਆ, ਮੈਂ ਕਰ ਆਉਣੀ ਆ, ਤੁਸੀਂ ਕਿੱਥੇ ਜਾਓਗੇ?
ਨਾ, ਮੈਂ ਕਹਿੰਦੀ ਸੀ ਪੁੱਤ, ਤੂੰ ਸਵੇਰ ਦੀ ਲੱਗੀ ਪਈ ਐ, ਸਾਰਾ ਕੰਮ ਹੀ ਕਰਦੀ ਐ ਤੇ
ਕੋਈ ਨਾ, ਕੋਈ ਨਾ, ਕੋਈ ਨਾ, ਮੈਂ ਆਪੇ ਕਰ ਆਉਂਗੀ। ਹੁਣ ਮੇਰੀ ਗੱਲ ਸੁਣੋ, ਜੇ ਮੈਂ ਉਰੇ ਰਹਿਨੀ ਆ, ਤੁਸੀਂ ਮੈਨੂੰ ਧੀ ਸਮਝਦੇ ਹੋ, ਫਿਰ ਮੈਂ ਤੁਹਾਡਾ ਕੰਮ ਕਰ ਦੂੰ, ਫੇਰ ਕੀ ਹੋ ਜਾਊਗਾ? ਕੋਈ ਨਾ, ਬਸ ਆ ਤਾਂ ਮੇਰਾ ਨਿਬੜ ਗਿਆ, ਮੈਂ ਵਗ ਜਾਂਦੀ ਆ।
ਮੈਨੂੰ ਚੰਗਾ ਨਹੀਂ ਲੱਗਦਾ ਪੁੱਤ, ਮੇਰਾ ਨਾ ਢਿੱਡ ਮੱਚਦਾ ਤੇਰੇ ਪਿਓ ਬਾਹਲਾ ਵੀ ਤੇ ਤੇਰੇ ਪਿਓ ਗਿਆ ਲੈ ਕੇ ਆਇਆ ਤਾਂ ਤੂੰ ਇੱਥੇ ਭਾਂਡੇ ਮਾਂਜਦੀ ਐ।
ਕੋਈ ਨਾ, ਕੋਈ ਨਾ, ਕੋਈ ਨਾ ਭੂਆ, ਕੋਈ ਗੱਲ ਨਹੀਂ ਭੂਆ ਜੀ, ਮੈਂ ਕਰ ਆਉਣੀ ਆ, ਨਾ ਕਰਿਆ ਕਰੋ, ਬਹਿ ਜਾਓ ਤੁਸੀਂ। ਤੁਸੀਂ ਤਾਂ ਮੇਰਾ ਬਥੇਰਾ ਪਿਆਰ ਕਰਦੇ ਹੋ, ਮੈਨੂੰ ਤਾਂ ਬਸ ਆਹੀ ਸਹਾਰਾ ਚਾਹੀਦਾ ਹੈ। ਚੱਲ ਪੱਠੇ ਤਾਂ ਪੈ ਗਏ, ਹੁਣ ਐਂ ਕਰਦੀ ਆ, ਪਾਥੀਆਂ ਵੀ ਅੰਦਰ ਰੱਖ ਹੀ ਜਾਂਦੀ ਆ। ਮੀਂਹ ਵਾਲਾ ਮੌਸਮ ਹੈ, ਜੇ ਮੀਂਹ ਆ ਗਿਆ ਸਾਰੀਆਂ ਖਰਾਬ ਹੋ ਜਾਣਗੀਆਂ। ਨਾਲੇ ਭੂਆ ਵਿਚਾਰੀ ਕਹੂਗੀ ਵੀ ਪੁੱਤ ਤੂੰ ਰੱਖ ਆਉਂਦੀ ਪਾਥੀਆਂ। ਚੱਲ ਜਾਂਦੀ ਆ।
ਹਾਂ, ਮਾਮੇ ਦੀ ਕੋਈ ਕੁੜੀ ਆ।
ਉਹ ਕਿੰਨਾ ਭੂਆ ਕੰਮ ਕਰਾਉਂਦੀ ਐ ਇਹ ਤੋਂ, ਤੇ ਗੋਹਾ ਸਿੱਟਦੀ ਆ, ਕਿਤੇ ਪੱਠੇ ਪਾਉਂਦੀ ਆ, ਸਾਰਾ ਦਿਨ ਕੰਮ ਕਰਾਉਂਦੀ ਰਹਿੰਦੀ ਆ ਭੂਆ।
ਫਿਰ ਹੁਣ ਕੀ ਕਰੇ, ਪਿਓ ਬੈਲੀ ਆ।
ਹਾਂ, ਪਿਓ ਵੀ ਮਾੜਾ ਜਿਹੜਾ ਇੰਨਾ ਕੰਮ ਛੱਡ ਗਿਆ, ਇੱਥੇ ਕੰਮ ਕਰਾਈ ਜਾਂਦਾ ਸਾਰਾ ਦਿਨ ਇੱਥੋਂ ਭੂਆ।
ਜਵਾਕੜੀ ਨੇ ਟਾਈਮ ਪਾਸ ਕਰਨਾ ਹੀ ਆ। ਹਾਂ, ਫਿਰ ਹੁਣ ਹੋਰ ਕੀ ਕਰੇ? ਬਗਾਨੇ ਚੁੱਲ੍ਹੇ ਬੰਨੀ ਝਾਕਦੀ ਆ ਜਵਾਕੜੀ ਨੂੰ ਲੈ।
ਹਾਂ, ਇਹੋ ਜਿਹੀ ਭੂਆ ਇਹਦੀ,
ਕੰਮ ਕਰੀ ਜਾਂਦੀ ਆ ਜਵਾਕੜੀ, ਕਿਤੇ ਸੰਭੋਲੀ ਆ, ਕਿਤੇ ਪੱਠੇ ਪਾਉਂਦੀ ਆ, ਕਿਤੇ ਧਾਰਾਂ ਕੱਢਦੀ ਆ ਜਵਾਕੜੀ, ਕੀ ਕਰੇ?
ਸਾਰਾ ਦਿਨ ਹੀ ਲੱਗੀ ਰਹਿੰਦੀ ਆ ਕੰਮ ਤੇ ਵਿਚਾਰੀ।
ਔਖੀ ਆ, ਮਾਂ ਪਿਓ ਨੇ ਔਖੀ ਕਰਤੀ, ਪਿਓ ਨੇ, ਬੈਲੀ ਆ ਪਿਓ।
ਮੰਮੀ, ਦੀਦੀ ਕਿੱਥੇ ਆ?
ਦੀਦੀ ਪੁੱਤ ਪੱਠੇ ਪਾਉਣ ਗਈ ਹੈਗੀ, ਗਊ ਨੂੰ ਹਰਾ ਪਾਉਣ, ਪੱਠੇ ਪਾ ਕੇ ਆਈ ਹੈ, ਗੋਹਾ ਸਿੱਟ ਕੇ ਆਈ ਹੈ। ਕਹਿੰਦੀ ਮੀਂਹ ਦਾ ਮੌਸਮ ਹੈ, ਪਾਥੀਆਂ ਅੰਦਰ ਧਰੇ ਬੱਠਲ ਭਰ ਕੇ। ਤੇ ਦੇਖੀ ਲਵ, ਜੇ ਮੈਂ ਕੋਈ ਕੰਮ ਕਹਿ ਦਿਆਂ, ਮੈਨੂੰ ਕੁਛ ਕਹਿ ਦਿੰਦਾ ਕਿ ਇਹਨੂੰ ਕਹਿ ਦੇ, ਇਹਨੂੰ ਦੀਦੀ ਨੂੰ ਕਹਿ ਦੇ, ਇਹ ਕਰਿਆਊਗੀ। ਪੁੱਤ ਜੇ ਉਹ ਆਪਣੇ ਕੋਲੇ ਵਕਤ ਕੱਢਣ ਆਈ ਹੈ ਤਾਂ ਕੋਈ ਉਹ ਆਪਣੀ ਨੌਕਰਾਣੀ ਥੋੜਾ।
ਕੁਛ ਨੂੰ ਆਏ ਆ ਨਾ ਕਿ ਮੈਂ ਹੁਣ ਉਹਨੂੰ ਰੋਟੀ ਦਿੰਨੇ ਆ, ਕਿਆ ਕਰੀਏ, ਕੁਛ ਤਾਂ ਸਾਨ ਦਿਖਾਉਂਦਾ ਗਾ ਕਿ ਆਪਾਂ ਰੋਟੀ ਦਿੰਨੇ ਉਹਨੂੰ। ਉਹਨੂੰ ਐ ਤਾਂ ਪਤਾ ਨਹੀਂ ਲੱਗਦਾ, ਇੱਕ ਤਰ੍ਹਾਂ ਦੀ ਆਪਣੀ ਮੇਰੀ ਤਾਂ ਭੈਣ ਹੀ ਲੱਗੀ।
ਹਾਂ, ਉਹੀ ਤਾਂ ਹੈ ਪੁੱਤ, ਕੁਛ ਕਿਉਂ ਨਹੀਂ ਸਮਝਦਾ। ਨਾਲੇ ਅੱਜ ਮੈਨੂੰ ਚਰਨੋਂ ਆਂਟੀ ਕਹਿੰਦੀ, ਕਹਿੰਦੀ ਤੇਰੀ ਧੀ ਨੇ ਤਾਂ ਕਦੇ ਉੱਠ ਕੇ ਕਹਿੰਦੀ ਪਾਣੀ ਦਾ ਗਲਾਸ ਨਹੀਂ ਪੀਤਾ, ਕਹਿੰਦੀ ਜਿੱਦਾਂ ਹੀ ਤੇਰੀ ਭਤੀਜੀ ਆਈ ਹੈ, ਕਹਿੰਦੀ ਤੁਸੀਂ ਤਾਂ ਮੌਜਾਂ ਕਰਦੇ ਹੋ, ਕਹਿੰਦੀ ਮੁਫਤ ਦੀ ਕਹਿੰਦੀ ਨੌਕਰਾਣੀ ਮਿਲ ਗਈ।
ਕੁਛ ਨੂੰ ਨਾ ਸਮਝਾਇਓ ਕਿ ਐ ਨਹੀਂ ਹੁੰਦਾ, ਕਜ਼ਨ ਇੱਕ ਤਰ੍ਹਾਂ ਦੀ ਭੈਣ ਹੁੰਦੀ ਆ ਸਕੀ, ਇਹ ਸਕੀ ਭੈਣ ਹੁੰਦੀ ਏ ਇਹਦੀ, ਫੇਰ ਇਹਨੂੰ ਐ ਕਰਦਾ ਉਹਦੇ ਨਾਲ ਐ।
ਪੁੱਤ ਉਹ ਛੋਟਾ ਹੈ, ਮੇਰੇ ਆਖੇ ਤੋਂ ਤਾਂ ਸਮਝਦਾ ਨਹੀਂ ਹੈਗਾ, ਤੂੰ ਸਮਝਾ ਕੇ ਦੇਖ ਲਈ ਜੇ ਆਖੇ ਲੱਗ ਗਿਆ। ਕਹਿੰਦੇ ਕਿਸੇ ਦਾ ਦਿਲ ਨਹੀਂ ਦੁਖੀ ਕਰਦੇ ਹੁੰਦੇ, ਜੇ ਕਹਿੰਦੇ ਦੀਦੀ ਮੂੰਹੋਂ ਨਹੀਂ ਬੋਲਦੀ, ਕਹਿੰਦੇ ਖਬਰਾਂ ਉਹਦਾ ਮਨ ਕਿੰਨਾ ਕੁ ਔਖਾ ਹੈ। ਜੇ ਕਿਸੇ ਤੇ ਕੋਈ ਵਕਤ ਪੈਂਦਾ ਤਾਂ ਕੋਈ ਕਿਸੇ ਦੇ ਘਰੇ ਜਾਂਦਾ ਪੁੱਤ, ਆਪਾਂ ਕਿਸੇ ਦੇ ਕਿੰਨਾ ਕੁ ਜਾਂਦੇ ਆ? ਆਪਾਂ ਇੱਕ ਦਿਨ ਮਾਮੇ ਕੇ ਰਾਤ ਰਹਿ ਕੇ ਆਏ ਆ ਕਦੇ?
ਉਹਨੂੰ ਔਖ ਨਾ ਦੋ ਨਾ ਦੀਦੀ ਨੂੰ।
ਇਹ ਗੱਲ ਪੁੱਤ ਆਪਾਂ ਤਾਂ ਸਮਝਦੇ ਆਂ, ਕੁਛ ਨਹੀਂ ਨਾ ਸਮਝਦਾ।
ਮੈਂ ਕਰਾ ਦਿਆ ਕਰੂੰਗਾ ਮਾੜਾ ਮੋਟਾ ਕੰਮ ਉਹਦੇ ਨਾਲ, ਦੀਦੀ ਨਾਲ।
ਮੈਨੂੰ ਉਹ ਕਰਨ ਨਹੀਂ ਦਿੰਦੀ ਪੁੱਤ, ਮੈਨੂੰ ਕਹਿ ਦਿੰਦੀ ਹੈ ਭੂਆ ਜੀ ਬਹਿ ਜਾ ਬਹਿ ਜਾ, ਮੈਂ ਆਪੇ ਕਰ ਲੂੰਗੀ।
ਧੱਕੇ ਨਾ ਕਰਾ ਲਿਆ ਕਰੋ ਕਿ ਮੈਂ ਕਰ ਦੂੰਗੀ, ਹਾਂ ਕਿ ਤੇਰਾ ਸਾਥ ਦੇ ਵੀ ਨਹੀਂ, ਮਿਲ ਕੇ ਕਰ ਲਿਆ ਕਰੋ ਆਪਸ ਚ ਦੋਨੇ ਜਾਣੇ।
ਆਪਾਂ ਤਿੰਨੇ ਹੀ ਕਰ ਲਿਆ ਕਰਾਂਗੇ ਪੁੱਤ ਰਲ ਮਿਲ ਕੇ। ਚੱਲ ਕੁਛ ਨਿਆਣਾ ਸਮਝਾਵਾਂਗੇ ਤਾਂ ਫੇਰ ਵੀ ਕਿਸੇ ਨਾਲ ਹੀ ਨਹੀਂ ਕਰਦੇ ਹੁੰਦੇ ਪੁੱਤ। ਜਸ਼ਨ, ਜਸ਼ਨ।
ਹਾਂਜੀ ਭੂਆ ਜੀ।
ਪੁੱਤ ਉੱਠ ਜਾ, ਚਾਹ ਪਾਣੀ ਕਰ ਲੈ।
ਉੱਠ ਜਾਂਦੀ ਆ ਭੂਆ ਜੀ।
ਤੇ ਮੈਂ ਨਾ ਨਹਾਉਣ ਜਾਣਾ ਨਾਲ ਤਾਂ ਪੁੱਤ। ਹੁਣ ਮੈਂ ਇਹਨੂੰ ਤਾਂ ਕੀ ਕਹਾਂ, ਇਹ ਤਾਂ ਉੱਠਦੀ ਨੀ ਪੁੱਤ, ਇਹਨੇ ਤਾਂ ਕਦੇ ਕੰਮ ਕਰਿਆ ਨੀ, ਬਾਹਰ ਵੀ ਪੜਨ ਲੱਗ ਗਈ, ਇਹ ਤਾਂ ਪਾਣੀ ਦਾ ਗਲਾਸ ਵੀ ਨੀ ਪੀਂਦੀ ਚੱਕ ਕੇ।
ਹਾਂਜੀ।
ਤੇਰੇ ਤੇ ਤਾਂ ਮੇਰਾ ਜ਼ੋਰ ਹੈ, ਤੈਨੂੰ ਆ ਕੇ ਫੇਰ ਠਾਤਾ ਮੈਂ, ਢਿੱਡ ਦਾ ਬਥੇਰਾ ਮੱਚਦਾ ਵੀ ਕੋਲੇ ਇਹ ਤਾਂ ਸੁੱਤੀ ਪਈ ਐ ਤੇ ਤੂੰ ਹੁਣ ਉੱਠ ਕੇ ਚਾਹ ਪਾਣੀ ਕਰੇਂਗੀ। ਤੇ ਨਾਲੇ ਤਾਂ ਪੁੱਤ ਮੇਰੀਆਂ ਸਹੇਲੀਆਂ ਜਾਂਦੀਆਂ, ਮੈਂ ਨਹਾਉਣ ਜਾਣਾ, ਮੈਨੂੰ ਚਾਰ ਰੋਟੀਆਂ ਪਕਾ ਦੇ।
ਕੋਈ ਨਾ ਭੂਆ ਜੀ, ਮੈਂ ਉੱਠ ਜਾਂਦੀ।
ਉੱਠਦੀ ਆ ਮੈਂ, ਕੋਈ ਨਾ। ਇਹ ਕੋਈ ਨਾ, ਦੀਦੀ ਨੂੰ ਤਾਂ ਪਈ ਰਹਿਣ ਦੋ, ਜਦੋਂ ਭੂਆ ਜੀ ਉਹਨੇ ਕਦੇ ਕੰਮ ਕਰਿਆ ਹੀ ਨਹੀਂ, ਫੇਰ ਹੁਣ ਕਿੱਥੋਂ ਕਰ ਲੂਗੀ, ਹਨਾ? ਜਦੋਂ ਸੁਭਾਅ ਨਹੀਂ, ਮੈਨੂੰ ਤਾਂ ਪਹਿਲੇ ਦਿਨ ਤੋਂ ਹੀ ਸੁਭਾਅ ਭੂਆ ਜੀ। ਮੈਂ ਤਾਂ ਫਿਰ ਪਹਿਲਾਂ ਹੀ ਇਸ ਤਾਂ ਛੋਟੇ ਹੁੰਦੇ ਲੱਗ ਗਈ ਸੀ ਨਾ ਕੰਮ ਕਰਨ, ਤੇ ਮੈਂ ਤਾਂ ਕਰ ਲੂੰਗੀ, ਕੋਈ ਗੱਲ ਨਹੀਂ। ਚਲੋ ਤੁਸੀਂ ਤਿਆਰ ਹੋ ਜਾਓ, ਮੈਂ ਚਾਹ।
ਹਾਂ ਪੁੱਤ, ਮੇਰਾ ਤੈਨੂੰ ਜੀ ਨਹੀਂ ਕਰਦਾ ਪੁੱਤ, ਬਲਾਈ ਮੇਰਾ ਢਿੱਡ ਮੱਚਦਾ ਹੈਗਾ। ਕੀ ਕਰਾਂ ਮੈਂ, ਗੱਲ ਕਰ ਹੁਣ ਭਈ ਜਦੋਂ ਇਹ ਤਾਂ ਹੁਣ ਕਰਦੀਆਂ ਹੀ ਨਹੀਂ ਹੈਗੀਆਂ ਦੋਵੇਂ ਜਠਾਣੀ ਦੋ ਦਿਨ।
ਕੋਈ ਨਾ ਭੂਆ ਜੀ, ਤੁਸੀਂ ਤਾਂ ਮੇਰਾ ਮੋਹ ਕਰਦੇ ਹੋ, ਤੁਹਾਡੇ ਕੰਮ ਕਰਦੀ ਨੂੰ ਤਾਂ ਮੈਨੂੰ ਜਮਾਂ ਦੁੱਖ ਨਹੀਂ ਆਉਂਦਾ। ਪਹਿਲਾਂ ਨਾ ਮੈਂ ਦੂਜੀ ਭੂਆ ਕੋਲੇ ਵਗ ਗਈ, ਤੇ ਮੈਂ ਨਿੱਕੀ ਜਿਹੀ ਹੁੰਦੀ ਜਦੋਂ ਐਂ ਜਾਂਦੀ ਪਾਪਾ ਕਰਕੇ, ਤੇ ਮੈਂ ਸਵੇਰੇ ਸਵੇਰੇ ਉੱਠ ਕੇ ਚਾਹ ਕਰਨ ਲੱਗ ਗਈ, ਤੇ ਚਾਹ ਉਬਲਦੇ ਉਬਲਦੇ ਨਾ ਮੈਂ ਬੈੱਡ ਤੇ ਆ ਕੇ ਪੈ ਗਈ ਤੇ ਅੱਖ ਲੱਗ ਗਈ, ਮੈਨੂੰ ਆ ਗਈ ਨੀਂਦ। ਤੇ ਜਦੋਂ ਮੈਨੂੰ ਜਾਗ ਖੁੱਲੀ ਤੇ ਚਾਹ ਮੇਰੇ ਜਾਂਦੀ ਨੂੰ ਮੱਚ ਗਈ। ਤੇ ਫੇਰ ਨਾਲੇ ਉੱਤੋਂ ਮੇਰੇ ਗਾਲਾਂ ਪਈਆਂ ਵੀ ਚਾਹ ਮਚਾਤੀ, ਚਾਹ ਮਚਾਤੀ। ਤੇ ਵੀ ਫੇਰ ਉਹ ਦੁੱਖ ਬਹੁਤ ਆਉਂਦੇ ਨੇ ਇਹਨਾਂ ਗੱਲਾਂ ਦੇ ਭੂਆ ਜੀ, ਪਰ ਸੋਡਾ ਨਹੀਂ ਮੈਨੂੰ ਦੁੱਖ। ਤੁਸੀਂ ਮੇਰਾ ਮੋਹ ਤਾਂ ਕਰਦੇ ਹੋ ਨਾ, ਕੰਮ ਕਰਦਾ ਨਹੀਂ ਬੰਦਾ ਥੱਕਦਾ। ਤੇ ਉਹ ਫਿਰ ਚਾਹ ਤਾਂ ਮੈਥੋਂ ਮੱਚਣੀ ਸੀ, ਮੈਨੂੰ ਨੀਂਦ ਆ ਗਈ।
ਫੇਰ ਕੀ,
ਮੈਂ ਕਿਹੜਾ ਭੂਆ ਜੀ ਆਏ ਆ ਵੀ ਸੌਂ ਨਹੀਂ ਸਕਦੀ, ਬੱਚਿਆਂ ਨੂੰ ਨੀਂਦ ਆਈ ਜਾਂਦੀ ਹੈ। ਪਰ ਗੱਲ ਆਈ ਹੈ ਵੀ ਅਗਲਾ ਆਪਦੇ ਬੱਚਿਆਂ ਨੂੰ ਉਹ ਨਹੀਂ ਕਰਦਾ। ਚੱਲ ਤੁਸੀਂ ਤਾਂ ਮੇਰਾ ਮੋਹ ਕਰਦੇ ਹੋ, ਤੁਸੀਂ ਤਾਂ ਮੈਥੋਂ ਚਾਹੇ ਸਾਰਾ ਦਿਨ ਕੰਮ ਕਰਾ ਲਓ, ਮੈਨੂੰ ਦੁੱਖ ਨਹੀਂ ਆਉਂਦਾ। ਪਰ ਇੱਕ ਗੱਲ ਹੈ ਭੂਆ ਜੀ, ਫੇਰ ਕੀ ਹੋ ਗਿਆ ਜੇ ਮੇਰਾ ਪਿਓ ਮਾੜਾ ਹੈ? ਵੀ ਬੱਚੇ ਧੀਆਂ ਤਾਂ ਸਾਰਿਆਂ ਦੀਆਂ ਇੱਕੋ ਜਿਹੀਆਂ ਹੁੰਦੀਆਂ ਨੇ। ਐ ਨਹੀਂ ਹੁੰਦਾ ਵੀ ਜੇ ਜਿਹਦੇ ਘਰੇ ਸੁੱਖ ਹੈ ਵੀ ਉਹਨਾਂ ਦੀਆਂ ਧੀਆਂ ਮਹਾਰਾਣੀਆਂ ਵਾਂਗੂ ਐਸ਼ ਕਰਨ, ਤੇ ਗਰੀਬ ਦੀ ਪਿਓ ਮਾੜੇ ਵਾਲੀ ਧੀ ਵੀ ਕੰਮ ਕਰਦੀ ਫਿਰੇ ਨੌਕਰਾਂ ਵਾਂਗੂ। ਪਰ ਤੁਸੀਂ ਮੇਰਾ ਮੋਹ ਕਰਦੇ ਹੋ, ਮੈਨੂੰ ਦੁੱਖ ਨਹੀਂ, ਐ ਨਾ ਤੁਸੀਂ ਸੋਚਿਆ ਕਰੋ। ਮੈਂ ਆਪੇ ਦੀਦੀ ਨੂੰ ਉਠਾ ਦੂੰਗੀ ਚਾਹ ਪਿਆ ਕੇ, ਬਣਾਉਣੀ ਆ ਮੈਂ ਚਾਹ। ਆ ਜਾਓ, ਤੁਸੀਂ ਤਿਆਰ ਹੋ ਜਾਓ।
ਸਾਨੂੰ ਤਾਂ ਫਿਰ ਕਈ ਦਿਨ ਲੱਗ ਜਾਣਗੇ ਪੁੱਤ।
ਕੋਈ ਨਾ ਭੂਆ ਜੀ, ਫੇਰ ਕੀ ਹੁੰਦਾ?
ਸਾਰੇ ਘਰ ਦੀ ਜ਼ਿੰਮੇਵਾਰੀ ਤੇਰੀ ਹੈ ਪੁੱਤ, ਸਿਆਣੀ ਬਣ ਕੇ ਰਹੀ ਚੰਗਾ।
ਕੋਈ ਨਾ, ਨਾ ਨਾ, ਕੋਈ ਨਾ ਭੂਆ ਜੀ, ਮੈਂ ਆਪੇ ਕਰਿਆ ਕਰੂੰ ਸਾਰਾ ਕੰਮ। ਮੈਂ ਤੁਹਾਨੂੰ ਜਮਾ ਹੀ ਨਹੀਂ ਉਹ ਕਰਨ ਦਿੰਦੀ ਵੀ ਆਏ ਪਿੱਛੋਂ ਕੋਈ ਕਹੇ ਮੈਨੂੰ ਕੰਮ ਨੂੰ ਕਹਿਤਾ। ਮੈਂ ਆਪੇ ਸਾਰਾ ਕੰਮ ਕਰਿਆ ਕਰੂੰਗੀ। ਮੈਂ ਖੇਸ ਰੱਖ ਹੀ ਆਉਣੀ ਹੈ ਨਾਲ ਦੀ ਨਾਲ। ਚੱਲ ਚਲੋ ਆ ਜਾਓ, ਜਾਂ ਫਿਰ ਇਕੱਠੀ ਚੱਕ ਦੂੰ, ਮੈਂ ਚਾਹ ਬਣਾ ਲੈਣੀ ਆ, ਜਾਓ।
ਹਾਂ, ਫਿਰ ਚਾਹ ਬਣਾ ਕੇ ਪੁੱਤ ਇਹਨੂੰ ਵੀ ਠਾਏਂਗੀ।
ਹਾਂਜੀ ਹਾਂਜੀ, ਕੋਈ ਨਾ, ਬਸ ਮੈਂ ਮੂੰਹ ਧੋਣਾ, ਫਿਰ ਮੈਂ ਚਾਹ ਬਣਾ ਲੈਣੀ ਆ।
ਜਾਂ ਤੇਰੀ ਭੂਆ ਆ ਗਈ?
ਆਏ ਨਹੀਂ ਫੁੱਫੜ ਜੀ ਹਜੇ ਤਾਂ, ਪਤਾ ਨਹੀਂ ਕਦੋਂ ਆਉਣਗੇ, ਦੇਖੋ।
ਚੱਲ ਮੈਂ ਤੈਨੂੰ ਐਂ ਕਹਿੰਦਾ ਸੀ ਕਿ ਮੇਰੇ ਹੁੰਦੇ ਫਿਕਰ ਨਾ ਕਰਿਆ ਕਰ ਕੋਈ।
ਨਾ ਕੋਈ ਗੱਲ ਨਹੀਂ ਫੁੱਫੜ ਜੀ, ਮੈਨੂੰ ਕਾਹਦਾ ਫਿਕਰ ਹੈ? ਸਾਰੇ ਤਾਂ ਮੇਰਾ ਇੰਨਾ ਕਰਦੇ ਨੇ, ਭੂਆ ਜੀ ਉਦੋਂ ਮੇਰਾ ਇੰਨਾ ਕਰਦੇ ਨੇ, ਮੈਨੂੰ ਕਾਹਦਾ ਫਿਕਰ ਹੈ ਤੁਹਾਡੇ ਸਿਰ ਤੇ?
ਮੈਂ ਤੈਨੂੰ ਐਂ ਕਹਿੰਦਾ ਸੀ, ਮੈਂ ਤੈਨੂੰ ਤੇਰੇ ਵਾਸਤੇ ਇੱਕ ਚੀਜ਼ ਲੈ ਕੇ ਆਇਆਗਾ, ਤੇਰੀ ਭੂਆ ਨੂੰ ਨਾ ਦੱਸੀ।
ਹਾਂਜੀ, ਕਿਉਂ ਕਿਉਂ ਨਾ ਦੱਸਾਂ ਫੁੱਫੜ ਜੀ ਭੂਆ ਨੂੰ? ਨਾਲੇ ਫੁੱਫੜ ਜੀ, ਮੈਂ ਸੋਥੋਂ ਆਏ ਚੀਜ਼ਾਂ ਕਿਉਂ ਲਵਾਂ?
ਫੇਰ ਕੀ ਹੋ ਗਿਆ? ਮੈਂ ਤਾਂ ਆਪਦੇ ਕੋਲ।
ਨਹੀਂ, ਜੇ ਮੈਨੂੰ ਸਾਰੀਆਂ ਚੀਜ਼ਾਂ ਮੇਰੇ ਭੂਆ ਜੀ ਦਵਾਉਂਦੇ ਨੇ, ਮੈਂ ਸੋਥੋਂ ਥੋੜੀ ਚੀਜ਼ਾਂ ਲਵਾਂਗੀ। ਨਾਲੇ ਤੁਸੀਂ ਉੱਤੋਂ ਕਹਿੰਦੇ ਆ ਭੂਆ ਨੂੰ ਨਾ ਦੱਸੀ, ਇਹ ਕੀ ਮਤਲਬ ਹੋਇਆ?
ਉਹ ਫੇਰ ਸਾਰੀ ਗੱਲਾਂ ਭੂਆ ਨੂੰ ਥੋੜੀ ਦੱਸ ਦਿੰਦੇ ਨੇ।
ਨਹੀਂ ਫੁੱਫੜ ਜੀ, ਆਪਦੀਆਂ ਚੀਜ਼ਾਂ ਆਪਦੇ ਕੋਲੇ ਰੱਖੋ, ਮੈਨੂੰ ਲੋੜ ਨਹੀਂ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਮੈਨੂੰ ਤੁਹਾਡੀਆਂ ਹਰਕਤਾਂ ਪਸੰਦ ਨਹੀਂ। ਆਪਦੀਆਂ ਚੀਜ਼ਾਂ ਆਪਦੇ ਕੋਲੇ ਰੱਖੋ, ਮੈਨੂੰ ਇਹਨਾਂ ਚੀਜ਼ਾਂ ਦਾ ਲਾਲਚ ਨਹੀਂ। ਮੇਰੀ ਤਾਂ ਮਜਬੂਰੀ ਹੈ, ਮੈਂ ਤਾਂ ਉਰੇ ਆ ਗਈ।
ਚਲ ਆਪੇ ਨਹੀਂ ਤੂੰ ਬਾਅਦ ਚ।
ਕੋਈ ਨਾ ਫੁੱਫੜ ਜੀ, ਮੈਨੂੰ ਲੋੜ ਨਹੀਂ। ਹੱਦ ਹੋਈ ਪਈ ਆ, ਜਮੀ ਨਹੀਂ ਸ਼ਰਮ ਆਉਂਦੀ, ਆਈ ਨਹੀਂ ਸ਼ਰਮ ਆਉਂਦੀ ਵੀ ਮੈਂ ਇਹਦੇ ਪਿਓਾਂ ਵਰਗਾ। ਆਪਦੀ ਧੀ ਨਾਲ ਇਹੋ ਜਿਹੀਆਂ ਹਰਕਤਾਂ ਕਰੇ ਫੇਰ ਪਤਾ ਲੱਗੇ। ਉਹੀ ਗੱਲ, ਫਿਰ ਮੈਂ ਬਗਾਨੀ ਰਹਿ ਗਈ। ਕੀ ਕਹਾਂ ਹੁਣ ਮੈਂ, ਉਹੀ ਗੱਲ ਭੂਆ ਨੂੰ ਵੀ ਨਹੀਂ ਦੱਸਣ ਜੋਗਰੀ, ਤਾਂਹੀਓ ਸਿਰ ਸਿਰ ਚੜਦਾ ਜਾਂਦਾ। ਇਹਨੂੰ ਆਏ ਹੈ ਵੀ ਜੇ ਇਹਦੀ ਮਜਬੂਰੀ ਹੈ ਵਿਚਾਰੀ ਦੀ, ਖਬਣੀ ਵੀ ਕਿਤੇ ਆਈ ਮੇਰੇ ਆਖੇ ਲੱਗ ਜੂ। ਆਏ ਮੈਨੂੰ ਸਾਰੀ ਸਮਝ ਆਉਂਦੀ ਹੈ ਵੀ ਮੈਨੂੰ ਕੀ ਕਹਿਣ ਨੂੰ ਫਿਰਦਾ ਗਾ। ਆਏ ਮੈਂ ਕੋਈ ਏਡੀ ਕਮਲੀ ਨਹੀਂ ਵੀ ਮੈਂ ਰਿਸ਼ਤਿਆਂ ਨੂੰ ਨਾ ਸਮਝ ਸਕਾਂ ਜਾਂ ਮੈਂ ਮੇਰੀ ਭੂਆ ਦਾ ਘਰ ਖਰਾਬ ਕਰਾਂ। ਸ਼ਰਮ ਨਹੀਂ ਆਉਂਦੀ। ਅੱਜ ਕੱਲ ਪਤਾ ਨਹੀਂ ਟਾਈਮ ਹੀ ਇਹੋ ਜਿਹਾ, ਪਤਾ ਨਹੀਂ ਵਿੱਚ ਵਿੱਚ ਲੋਕ ਇੰਨੀ ਦਰਿੰਦਗੀ ਤੱਕ ਪਹੁੰਚ ਜਾਂਦੇ ਆ ਵੀ ਰਿਸ਼ਤੇ ਹੀ ਭੁੱਲ ਜਾਂਦੇ ਨੇ ਵੀ ਸਾਡਾ ਰਿਸ਼ਤਾ ਕੀ ਹੈ। ਮਜਬੂਰੀਆਂ ਨਹੀਂ ਸਮਝਦੇ ਦੂਜਿਆਂ ਧੀਆਂ ਭੈਣਾਂ ਦੀਆਂ। ਕੋਈ ਨਾ, ਆਉਣ ਦੇ ਭੂਆ ਨੂੰ, ਮੈਂ ਹੀ ਦੱਸੂ ਭੂਆ ਨੂੰ।
ਸੁੱਤੀ ਪਈ ਆ ਨਾ ਯਾਰ। ਚੁੱਪ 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 ਚੁੱਪ।
ਫੁੱਫੜ ਜੀ, ਤੁਸੀਂ ਕੀ ਕਰ
ਓਏ ਚੁੱਪ, ਸਾਰੇ ਜਾਗਦੇ ਨੇ, ਬੋਲਣਾ ਨੀਗਾ।
ਨਹੀਂ, ਮੇਰੀ ਪਰ ਬਾਂਹ ਪਰੇ ਕਰ ਲਓ। ਨਹੀਂ, ਤੁਸੀਂ ਮੇਰੇ ਕਮਰੇ 'ਚ ਕੀ ਕਰਦੇ ਹੋ?
ਉਹ ਬਸ ਮੈਂ ਤਾਂ ਐਂ ਨਹੀਂ ਕਿਤੇ ਡਰਦੀ ਹੋਏਗੀ ਤੂੰ।
ਨਹੀਂ, ਮੈਂ ਰੋਜ਼ ਹੀ ਪੈਂਦੀ ਹਾਂ ਫੁੱਫੜ ਜੀ, ਮੈਂ ਕਿਉਂ ਡਰਦੀ ਹਾਂ?
ਉਹ ਫੇਰ ਕੀ ਹੋ ਗਿਆ ਜੇ ਆ ਗਿਆ ਮੈਂ ਇੱਥੇ?
ਨਹੀਂ, ਤੁਸੀਂ ਫਿਰ ਮੇਰੇ ਕਮਰੇ 'ਚ ਕਾਹਤੋਂ ਆਏ ਹੋ?
ਉਹ ਮੈਂ ਦੇਖਣ ਆਇਆ ਸੀ, ਮੈਂ ਕਿਹਾ ਡਰਦੀ ਤਾਂ ਨਹੀਂ ਕਦੇ ਕਈ ਵਾਰ।
ਫੁੱਫੜ ਜੀ, ਬਾਹਰ ਵਗ ਜਾਓ, ਮੈਨੂੰ ਤੁਹਾਡੀਆਂ ਹਰਕਤਾਂ ਦਾ ਸਾਰਾ ਪਤਾ ਹੈ ਵੀ ਤੁਸੀਂ ਕਾਹਤੋਂ ਆਏ ਹੋ ਮੇਰੇ ਕਮਰੇ 'ਚ। ਮੈਂ ਨਹੀਂ ਰੌਲਾ ਪਾ ਦੂੰਗੀ, ਬਾਹਰ ਵਗ ਜਾਓ। ਵਗ ਜਾਓ ਫੁੱਫੜ ਜੀ, ਹਾੜੇ ਹੱਥ ਬਣਾ ਲਓ, ਬਾਹਰ ਵਗ ਜਾਓ, ਮੈਨੂੰ ਰਾਤ ਕੱਢਣ ਦੇ ਦਿਆ ਕਰੋ।
ਤੂੰ ਚੁੱਪ ਚੁੱਪ ਹੋ ਜਾ, ਬੋਲੀ ਨਾ, ਮੈਂ ਵਗ ਜਾਣਾ ਬਾਹਰ।
ਵਗ ਜਾਓ ਬਾਹਰ, ਨਹੀਂ ਮੈਂ ਭੂਆ ਨੂੰ ਸੱਦ ਲੂੰ।
ਜਾਨਾ ਜਾਨਾ ਬਸ।
ਮੈਂ ਕਿਵੇਂ ਸਮਝਾਵਾਂ ਫੁੱਫੜ ਨੂੰ, ਜਮਾਂ ਵੀ ਸ਼ਰਮ ਨਹੀਂ ਮੰਨਦੇ। ਮੈਂ ਕੱਲੀ ਵੀ ਪੈਣ ਲੱਗ ਗਈ ਵੀ ਚੱਲ ਫੁੱਫੜ ਜੀ ਦੀ ਨਿਗਾਹ ਭੂਆ ਜੀ ਆਪੇ ਰੱਖਣਗੇ, ਮੈਂ ਵਿੱਚ ਨਹੀਂ ਪੈਂਦੀ। ਹੁਣ ਕੱਲਿਆਂ ਨੂੰ ਵੀ ਕਮਰੇ ਵਿੱਚ ਨਹੀਂ ਪੈਣ ਦਿੰਦੇ, ਮੈਂ ਕੀ ਕਰਾਂ? ਹਾਏ ਰੱਬਾ, ਹੁਣ ਮੈਂ ਭੂਆ ਨੂੰ ਦੱਸਾਂ ਕਿ ਨਾ ਦੱਸਾਂ ਵੀ ਮੈਂ ਤਾਂ ਆਪਦੇ ਘਰੋਂ ਇਹਨਾਂ ਗੱਲਾਂ ਦੀ ਮਾਰੀ ਭੂਆ ਕੋਲੇ ਆਈ ਵੀ ਉੱਥੇ ਬੁੜੀਆਂ ਵਾਲਾ ਘਰ ਹੈ ਤੇ ਵੀ ਮੇਰੀ ਵੀ ਇੱਜ਼ਤ ਕਰਨਗੇ। ਫੁੱਫੜ ਜੀਆਂ ਨੇ ਤਾਂ ਮੈਨੂੰ ਜਮੇ ਨਹੀਂ ਐ ਸਮਝਿਆ ਆਪਦੀਆਂ ਧੀਆਂ ਦੇ ਬਰਾਬਰ। ਉਹਨਾਂ ਨੇ ਤਾਂ ਸ਼ਰਮ ਵਾਲੀ ਕੋਈ ਹੱਦ ਹੀ ਪਾਰ ਕਰਤੀ। ਉਹਨਾਂ ਨੇ ਐਂ ਨਹੀਂ ਸਮਝਿਆ ਵੀ ਇਹ ਮੇਰੇ ਘਰ ਵਾਲੇ ਦੀ ਭਤੀਜੀ ਹੈ, ਵੀ ਮੇਰੀ ਵੀ ਭਤੀਜੀ ਹੋਈ। ਉਹਨਾਂ ਨੇ ਤਾਂ ਜਮੀ ਐ ਸਮਝ ਲਿਆ ਵੀ ਜਿਵੇਂ ਮੈਂ ਇਹਨੂੰ ਕਹੂੰਗਾ ਇਹ ਉਵੇਂ ਕਰੂ। ਬੜਾ ਪੰਗਾ ਹੋਇਆ। ਹੁਣ ਮੈਂ ਨਾ ਤਾਂ ਭੂਆ ਨੂੰ ਦੱਸਣ ਜੋਗਰੀ ਐ, ਭੂਆ ਨੂੰ ਐ ਲੱਗੂਗਾ ਵੀ ਮੇਰਾ ਘਰ ਖਰਾਬ ਕਰਦੀ ਐ, ਮੇਰੇ ਬੰਦੇ ਤੇ ਤੋਹਮਤਾਂ ਲਾਉਂਦੀ ਐ। ਹੁਣ ਮੈਂ ਕਰਾਂ ਤਾਂ ਕੀ ਕਰਾਂ? ਜੇ ਮੈਂ ਭੂਆ ਨੂੰ ਨਹੀਂ ਦੱਸਦੀ, ਫਿਰ ਫੁੱਫੜ ਜੀ ਇਦੋਂ ਵੱਧ ਉਹ ਕਰਨਗੇ ਬੁਰੀਆਂ ਹਰਕਤਾਂ, ਫੇਰ ਵੀ ਦੱਸਣਾ ਪਊਗਾ। ਹੁਣ ਮੈਂ ਜਾਵਾਂ ਕਿੱਧਰ? ਰੱਬਾ, ਇਹੋ ਜਿਹਾ ਤਾਂ ਨਾ ਕਿਸੇ ਨਾਲ ਨਾ ਹੋਵੇ ਜਿਹੋ ਜਿਹਾ ਮੇਰੇ ਨਾਲ ਹੁੰਦਾ। ਜੇ ਮੇਰਾ ਪਿਓ ਮਾੜਾ ਹੈ, ਤਾਂ ਹੀ ਮੈਂ ਦਰ ਦਰ ਭੌਂਕਦੀ ਫਿਰਦੀ ਹਾਂ। ਹੁਣ ਕੀ ਕਰਾਂ ਮੈਂ, ਭੂਆ ਨੂੰ ਦੱਸਾਂ ਕਿ ਨਾ ਦੱਸਾਂ? ਚੱਲ ਦੇਖਦੀ ਹਾਂ।
ਜਸ਼ਨ, ਕੀ ਹੋ ਗਿਆ ਪੁੱਤ?
ਕੁਛ ਨਹੀਂ ਹੋਇਆ ਭੂਆ ਜੀ।
ਤੇਰਾ ਤਾਂ ਇੰਨਾ ਮੂਡ ਖਰਾਬ ਲੱਗਦਾ ਮੈਨੂੰ, ਫੇਸ ਦੇਖ ਕੇ ਪਤਾ ਲੱਗਦਾ। ਪੁੱਤ, ਕੀ ਗੱਲ ਆ, ਮੈਨੂੰ ਦੱਸ।
ਜੇ ਭੂਆ ਜੀ ਮੈਂ ਤੁਹਾਨੂੰ ਗੱਲ ਦੱਸਤੀ ਨਾ, ਤੁਸੀਂ ਗੁੱਸਾ ਕਰੋਗੇ।
ਨਾ, ਮੈਂ ਗੁੱਸਾ ਨਹੀਂ ਕਰਦੀ ਪੁੱਤ, ਦੱਸ। ਮੈਂ ਕਿਉਂ ਗੁੱਸਾ ਕਰੂੰਗੀ? ਮੈਨੂੰ ਨਹੀਂ ਦੱਸੇਂਗੀ ਤਾਂ ਹੋਰ ਕਿਹਨੂੰ ਦੱਸੇਂਗੀ? ਦੱਸ ਪੁੱਤ, ਕੀ ਗੱਲ ਹੋ ਗਈ?
ਭੂਆ ਜੀ, ਮੈਂ ਤਾਂ ਹੀ ਉਰੇ ਆਈ ਸੀ ਜੇ ਮੇਰਾ ਪਿਓ ਮਾੜਾ ਹੈ, ਤੇ ਜਦੋਂ ਨਾ ਤੁਸੀਂ ਹੈ ਨਹੀਂ ਸੀ ਘਰੇ, ਗਏ ਸੀਗੇ, ਫੁੱਫੜ ਜੀ ਨਾ ਰੋਜ਼ ਮੇਰੇ ਨਾਲ ਗੰਦੀਆਂ ਗੰਦੀਆਂ ਹਰਕਤਾਂ ਕਰਦੇ ਨੇ। ਕਦੇ ਮੈਨੂੰ ਕਹਿ ਦਿੰਦੇ ਮੇਰੇ ਪਾਊਡਰ ਲਾ ਦੇ, ਕਦੇ ਮੇਰੇ ਹੱਥ ਲਾਉਂਦੇ ਨੇ, ਕਦੇ ਆ ਕੇ ਮੇਰੇ ਮੰਜੇ ਤੇ ਪੈ ਜਾਂਦੇ ਨੇ। ਵੀ ਮੈਂ ਹੁਣ ਕੀ ਕਰਾਂ?
ਬੂ ਮੈਂ ਮਰ ਜਾ, ਜੇ ਮੈਨੂੰ ਇਹ ਪਤਾ ਹੁੰਦਾ ਪੁੱਤ ਵੀ ਮੈਂ ਤਾਂ ਤੈਨੂੰ ਕੱਲੀ ਨੂੰ ਹੀ ਨਾ ਘਰੇ ਛੱਡ ਕੇ ਜਾਂਦੀ। ਰੋਣਾ, ਚੁੱਪ ਕਰ ਜਾ। ਤੇ ਇਹੋ ਜਿਹਾ ਬੰਦਾ ਜਿਹੜਾ ਘਟੀਆ ਹਰਕਤਾਂ ਕਰੇ, ਧੀ ਨੂੰ ਧੀ ਨਾ ਸਮਝੇ ਪੁੱਤ, ਉਹ ਕੀੜੇ ਪੈ ਕੇ ਮਰਦਾ ਹੁੰਦਾਗਾ। ਕੀੜੇ ਪੈ ਕੇ ਮਰਨਗੇ ਤੇਰੇ, ਅੱਖੀਂ ਦੇਖੀਂ ਤੂੰ ਆਪਦੇ ਹੁੰਦੀਆਂ ਉਹਦੇ ਨਾਲ, ਜਿਹੜਾ ਤੁਹਾਡੇ ਨਾਲ ਐਂ ਕਰਦਾ ਹੈ। ਮੈਨੂੰ ਕੀ ਪਤਾ ਸੀ ਪੁੱਤ। ਹੁਣ ਮੈਂ ਤੈਨੂੰ ਕੱਲੀ ਨੂੰ ਕਿਤੇ ਨਹੀਂ ਛੱਡ ਕੇ ਜਾਂਦੀ, ਮੈਂ ਤੇਰੇ ਨਾਲ ਨਾਲ ਰਹੂੰਗੀ। ਚੁੱਪ ਕਰ ਜਾ। ਮਾਫ ਕਰ ਦੇ, ਇਹੋ ਜਿਹਾ ਬੰਦਾ ਤਾਂ ਨਾ ਕੀੜੇ ਪੈ ਕੇ ਮਰਦਾ ਹੁੰਦਾ ਹੈ, ਸੱਪ ਲੜ ਕੇ ਮਰੂਗਾ। ਤੇਰੇ ਅੱਖਾਂ ਦੇ ਸਾਹਮਣੇ ਆ, ਤੂੰ ਦੇਖੇਂਗੀ ਸਭ ਕੁਝ ਹੁੰਦਾ।
ਭੂਆ ਜੀ, ਮੈਨੂੰ ਤਾਂ ਐਂ ਨਹੀਂ ਸਮਝ ਆਉਂਦੀ ਵੀ ਅਗਲੇ ਨੇ ਇਹ ਸੋਚ ਲਿਆ ਵੀ ਇਹਨਾਂ ਦਾ ਕਿਹੜਾ ਕੋਈ ਝਿੜਕਣ ਵਾਲਾ, ਵੀ ਜਿਵੇਂ ਮੇਰਾ ਜੀ ਕਰੂ ਕੁੜੀ ਉਵੇਂ ਕਰੂਗੀ ਮੇਰੇ ਮਗਰ ਲੱਗ ਕੇ। ਫੇਰ ਕੀ ਹੋ ਗਿਆ ਜੇ ਮੇਰੀ ਮਜਬੂਰੀ ਆ, ਪਰ ਮੈਂ ਐ ਥੋੜੀ ਆ ਵੀ ਰਿਸ਼ਤੇਦਾਰੀਆਂ ਦੇ ਵਿੱਚ ਮੈਂ ਇਹ ਜਿਹੇ ਗਲਤ ਕੰਮ ਕਰਦੀ ਫਿਰੂੰਗੀ। ਮੈਂ ਤਾਂ ਦਿਨ ਕੱਟੀਆਂ ਕਰਨ ਆਈ ਸੀ।
ਬਸ ਚੁੱਪ ਕਰ ਜਾ ਧੀਏ। ਚੁੱਪ ਕਰ ਜਾ ਧੀਏ, ਹੁਣ ਨਹੀਂ ਮੈਂ ਤੈਨੂੰ ਕੱਲੀ ਨੂੰ ਛੱਡਦੀ, ਮੈਂ ਤਾਂ ਤੈਨੂੰ ਨਾਲ ਨਾਲ ਰੱਖਿਆ ਕਰੂੰ। ਮੈਨੂੰ ਕੀ ਪਤਾ ਸੀ ਵੀ ਬਿਮਾਰੀ ਪੈਣਾ ਇਹੋ ਜਿਹੀਆਂ ਹਰਕਤਾਂ ਕਰੂਗਾ ਮਗਰੋਂ। ਮੈਂ ਮਰਨੇ ਨੂੰ ਨਾਲ ਲੈ ਜਾਂਦੀ, ਕੱਲੇ ਘਰੇ ਨਾ ਛੱਡ ਕੇ ਜਾਂਦੀ। ਚੁੱਪ ਕਰ ਜਾ ਧੀਏ, ਚੁੱਪ ਕਰ।
ਚੁੱਪ ਕਰ।
ਪਤਾ ਨਹੀਂ ਕਿੰਨੀਆਂ ਕੁ ਕੁੜੀਆਂ ਵਿਚਾਰੀਆਂ ਮੇਰੇ ਵਾਂਗੂ ਐ ਮਜਬੂਰ ਹੋਣਗੀਆਂ। ਕੀ ਪਤਾ ਭੂਆ ਕਈ ਕੁੜੀਆਂ ਆਖੇ ਲੱਗ ਜਾਂਦੀਆਂ ਹੋਣ। ਚੱਲ ਮੈਂ ਤਾਂ ਨਹੀਂ ਫੁੱਫੜ ਜੀਆਂ ਦੇ ਆਖੇ ਲੱਗੀ, ਨਾਲੇ ਤੁਹਾਡਾ ਘਰ ਖਰਾਬ ਹੋ ਜਾਂਦਾ। ਕਾਹਨੂੰ ਰੱਬ ਮਜਬੂਰੀ ਪਾਵੇ।
ਮੈਨੂੰ ਯਕੀਨ ਹੈ ਪੁੱਤ, ਉਹ ਬਗਾਨਾ ਤੇ ਬਗਾਨਾ ਰਹਿ ਗਿਆ, ਤੂੰ ਮੇਰਾ ਆਪਦਾ ਖੂਨ ਹੈ। ਮੈਨੂੰ ਪਤਾ ਹੀ ਹੈ ਵੀ ਆਪਣਾ ਖਾਨਦਾਨ ਕਿਹੋ ਜਿਹਾ ਹੈ। ਜੇ ਫੁੱਫੜ ਕਹੇ ਜਿਹਾ ਖਾਨਦਾਨ ਹੈ ਘਟੀਆ, ਤਾਂ ਇਹੋ ਜਿਹੀਆਂ ਹਰਕਤਾਂ ਕਰਦਾ ਹੈ।
ਨਾਲੇ ਭੂਆ ਜੀ ਲੋਕ ਐਂ ਕਹਿ ਦਿੰਦੇ ਵੀ ਕਿਤੇ ਇਹਦੀ ਭਤੀਜੀ ਕੋਈ ਗਲਤ ਹੈ, ਕਿਸੇ ਨੇ ਨੀ ਸੱਚ ਮੰਨਣਾ ਸੀ ਵੀ ਇਹ।
ਮੈਂ ਮੰਨਦੀ ਆ ਨਾ ਸੱਚ, ਮੈਨੂੰ ਪਤਾ ਵੀ ਮੇਰੀ ਧੀ ਸਹੀ ਹੈਗੀ। ਲੋਕਾਂ ਦਾ ਕੀ ਹੈ, ਲੋਕ ਤਾਂ ਪੁੱਤ ਅਣਹੋਈਆਂ ਵੀ ਕਹਿ ਦਿੰਦੇ ਆ। ਚੁੱਪ ਕਰ ਜਾ ਧੀਏ, ਚੁੱਪ ਕਰ ਜਾ।